ਕੇਂਦਰ ਸਰਕਾਰ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਇੱਕ ਸਿੱਖ ਚਿਹਰਾ ਘੋਸ਼ਿਤ ਕਰਦੇ ਹੋਏ ਉਹਨਾਂ ਨੂੰ ਜੋ ਹੈ ਮੰਤਰੀ ਬਣਾਇਆ ਹੈਗਾ ਜੀ, ਰਾਜ ਮੰਤਰੀ। ਬਹੁਤ ਵੱਡੀ ਗੱਲ ਹੈਗੀ ਹੈ ਜੀ, ਇਹ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹੀ ਕਰ ਸਕਦੀ ਹੈ। ਹੋਰ ਪਾਰਟੀਆਂ ਕਦੀ ਵੀ ਹਾਰੇ ਹੋਏ ਕੈਂਡੀਡੇਟ ਨੂੰ ਨਹੀਂ ਸਪੋਰਟ ਕਰਦੀ, ਪਰ ਤੁਹਾਡੀ ਭਾਰਤੀ ਜਨਤਾ ਪਾਰਟੀ ਜੋ ਹੈ ਸਾਥ ਦਿੰਦੀ ਹੈ। ਆ ਤੁਹਾਨੂੰ ਦਿਖਾ ਦਈਏ ਜੀ, ਬਿੱਟੂ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਜੀ ਦਾ। ਰਵਨੀਤ ਸਿੰਘ ਬਿੱਟੂ ਜੀ ਨੂੰ ਮੰਤਰੀ ਮੰਡਲ ਵਿੱਚ ਸ਼ਾਮਿਲ ਕਰਨ ਤੇ ਧੰਨਵਾਦ। ਦੇਖ ਸਕਦੇ ਹੋ ਜੀ, ਜ਼ਰੂਰ ਬਿੱਟੂ ਸਾਹਿਬ ਐਮਪੀ ਦੇ ਚੁਣਾਵ ਹਾਰ ਚੁੱਕੇ ਨੇ, ਪਰ ਕੇਂਦਰ ਸਰਕਾਰ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਇੱਕ ਸਿੱਖ ਚਿਹਰਾ ਘੋਸ਼ਿਤ ਕਰਦੇ ਹੋਏ ਉਹਨਾਂ ਨੂੰ ਜੋ ਹੈ ਮੰਤਰੀ ਬਣਾਇਆ ਹੈਗਾ ਜੀ, ਰਾਜ ਮੰਤਰੀ। ਬਹੁਤ ਵੱਡੀ ਗੱਲ ਹੈਗੀ ਹੈ ਜੀ, ਇਹ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹੀ ਕਰ ਸਕਦੀ ਹੈ। ਹੋਰ ਪਾਰਟੀਆਂ ਕਦੀ ਵੀ ਹਾਰੇ ਹੋਏ ਕੈਂਡੀਡੇਟ ਨੂੰ ਨਹੀਂ ਸਪੋਰਟ ਕਰਦੀ, ਪਰ ਤੁਹਾਡੀ ਭਾਰਤੀ ਜਨਤਾ ਪਾਰਟੀ ਜੋ ਹੈ ਸਾਥ ਦਿੰਦੀ ਹੈ। ਤੁਸੀਂ ਦੇਖ ਸਕਦੇ ਹੋ ਬਾਲਕ ਰਾਜ ਕੋਲ ਖੜੇ ਹੋਏ ਆ। ਦੇਖੋ, ਵਧੀਆ ਸਮਾਰਟ ਸਿਟੀ ਬਣਦੀ ਪਈ ਹੈ, ਬੀਜੇਪੀ ਨੇ ਸਮਾਰਟ ਸਿਟੀ ਬਣਾਈ ਹੈ। ਬਿੱਟੂ ਜੀ ਸਮਾਰਟ ਸਿਟੀ ਦੇ ਵਿੱਚ ਵਧੀਆ ਯੋਗਦਾਨ ਦਿੱਤਾ ਹੈ, ਤਾਂ ਹੀ ਉਹਨਾਂ ਨੂੰ ਜੋ ਹੈ ਬਣਾਇਆ ਗਿਆ ਜੀ ਮੰਤਰੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਕੋਲੋਂ ਵੀ ਦਿਖਾ ਦਈਏ ਜੀ, ਨਰਿੰਦਰ ਮੋਦੀ ਸਾਹਿਬ ਦੀ ਫੋਟੋ ਹੈਗੀ ਹੈ, ਅਮਿਤ ਸ਼ਾਹ ਜੀ ਦੀ ਫੋਟੋ ਹੈ, ਨੇਤਾਵਾਂ ਦੀ ਫੋਟੋ ਹੈਗੀ ਹੈ ਜੀ ਪੰਜਾਬ ਦੇ। ਦੇ ਨਾਲ ਰਵਨੀਤ ਸਿੰਘ ਬਿੱਟੂ ਰਾਜ ਮੰਤਰੀ ਬਣਾਏ ਗਏ ਹੈਗੇ ਜੀ ਮੋਦੀ ਸਰਕਾਰ ਦੇ ਵਿੱਚ। ਦੇਖ ਸਕਦੇ ਹੋ ਤੁਸੀਂ। ਧੰਨਵਾਦ ਕਰਤਾ ਹੈਗਾ। ਓਕੇ।